ਸਕਦੇ ਭਰਾ। ਲਓ ਜੀ, ਝੋਟੀ ਦਾ ਪਿੱਠ ਪੁੜਾ ਤੋਰ। ਚੱਲ ਚੱਲ ਪੁੱਤ। ਲਓ।
ਆ ਜਾ ਕਰਮਾਂ ਵਾਲੀਏ।
ਲਓ ਜੀ, ਲਿਓ ਜੀ, ਵਾਪਸ ਲਿਓ, ਉੱਥੇ ਲਿਓ।
ਆ ਜਾ ਕਰਮਾਂ ਵਾਲੀਏ, ਇਹ ਜਿੱਥੇ ਮਰਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜ਼ੀ ਸੂਈ ਮੱਝ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਨੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਦੋ ਵਾਰੀ।
ਨਾਮ?
ਦਰਸ਼ਨ ਸਿੰਘ ਦਾ ਮੁੰਡਾ, ਘੋੜੀਆਂ ਵਾਲੇ ਬਾਜਦੇ ਆ ਜੀ।
ਠੀਕ ਆ।
ਭੋਲਾ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ। ਮੱਝ ਦੱਸੋ ਜੀ, ਕਦੋਂ ਸੂਈ ਆ ਇਹ?
ਮੱਝ ਸੂਈ ਦਾ ਨਾੜੂਆ ਨਾਲ ਆ ਜੀ। ਤੇ 4 ਦਿਨ ਸੂਈ ਨੂੰ ਹੋਏ ਆ।
ਠੀਕ ਆ। ਬੱਚਾ ਕੀ ਆ?
ਬੱਚਾ ਕੱਟੀ ਆ ਰੋਸ਼ੀ।
ਠੀਕ ਆ, ਬੱਚਾ ਕੱਟੀ ਆ ਭਰਾ। ਫੇਸ ਬਿਊਟੀ ਦੇਖ ਸਕਦੇ, ਚੈੱਕ ਕਰ ਸਕਦੇ ਹੋ।
ਹਾਂ ਹਾਂ,
ਠੀਕ ਆ। ਸੂਆ ਕਿਵੇਂ ਵੀਰੇ?
ਸੂਆ ਦੂਜਾ।
ਸੂਆ ਦੂਜਾ। ਤੇ ਕਿੰਨਾ ਕੁ ਬੋਲਾ ਹੋਣਾ ਇਸ ਟਾਈਮ?
ਬੋਲਾ 8 ਲੀਟਰ ਹੈਗਾ।
8 ਲੀਟਰ ਬੋਲਾ। ਠੀਕ ਆ। ਲਓ ਜੀ, ਚੰਗੀ ਪਲੀ ਪਲੋਸੀ ਆ ਭਰਾ, ਦੇਖ ਸਕਦੇ ਹੋ। ਮਾੜਾ ਗੇੜਾ ਦਵਾ ਦਿਓ ਜੀ, ਤੋਰ ਦੋ ਨੂੰ। ਲਓ ਜੀ, ਮਗਰ ਵੀ ਕੱਟੀ ਬਹੁਤ ਸੋਹਣੀ ਆ। ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਝੋਟੀ ਦਾ ਪਿੱਠ ਪੁੜਾ ਤੋਰ। ਚੱਲ ਚੱਲ ਪੁੱਤ। ਲਓ।
ਆ ਜਾ ਕਰਮਾਂ ਵਾਲੀਏ।
ਲਓ ਜੀ, ਲਿਓ ਜੀ, ਵਾਪਸ ਲਿਓ, ਉੱਥੇ ਲਿਓ।
ਆ ਜਾ ਕਰਮਾਂ ਵਾਲੀਏ, ਇਹ ਜਿੱਥੇ ਮਰਜੀ ਖੜਾ ਲਾ ਜਰਾ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ।
ਲੈ ਮਾਲ ਦਿਖਾ ਦੇ ਵੀ ਚੋਣ ਦੇ ਤੋੜੇ ਵੇਚਦੇ ਆ।
ਠੀਕ ਹੈ ਜੀ, ਠੀਕ ਹੈ,
ਨਹੀਂ, ਮਾਲ ਸਾਰਾ ਦਿਖਾ ਦੇ ਆਪਣਾ ਵੀ ਚੋਣ ਦੇ ਤੋੜੇ ਵੇਚਦੇ ਆ।
ਠੀਕ ਹੈ ਜੀ। ਲਓ ਭਰਾ, ਬਾਈ ਦੀਆਂ ਮੱਝਾਂ ਦੇਖ ਸਕਦੇ ਤੁਸੀਂ।
ਦਿਖਾ ਦੇ ਸਾਰੀਆਂ ਕਰਮਾਂ ਵਾਲੀਆਂ ਲੈ।
ਠੀਕ ਆ, ਠੀਕ, ਠੀਕ ਹੈ ਜੀ, ਠੀਕ ਹੈ,
ਲੈ ਜਾਂ ਦਿਖਾ ਦੇ ਸਾਰੀਆਂ, ਦਿਖਾ ਦੇ ਚਾਹੇ ਕਰਮਾਂ ਵਾਲੀਆਂ ਸਾਰੀਆਂ।
ਠੀਕ ਹੈ ਜੀ, ਠੀਕ ਆ।
ਆਹ ਦੇ ਗੁਰੂਆ, ਸਾਡੇ ਘਰੇ ਨਹੀਂ ਬਗਾਨਾ ਬੰਦਾ ਵੜਦਾ।
ਲਓ ਜੀ, ਚੈੱਕ ਕਰ ਸਕਦੇ। ਲਓ ਜੀ। ਹਾਂਜੀ ਬਾਈ, ਰੇਟ ਦਾ?
ਰੇਟ ਫੋਨ ਤੇ ਜੀ।
ਰੇਟ ਫੋਨ ਤੇ। ਠੀਕ ਆ। ਜਾਇਜ਼ ਹੋਊ ਵੀਰੇ?
ਹੈਂ, ਜਾਇਜ਼ ਜਮਾ।
ਜਾਇਜ਼। ਠੀਕ ਆ। ਤੇ ਉਹ ਆਪਣੇ ਕੱਟਾ ਜੀ ਜਿਹੜਾ ਬੂਰਾ ਜਿਹਾ,
ਨਹੀਂ, ਉਹਦਾ ਘਰੇ ਪਾਲਣਾ ਹਜੇ।
ਉਹ ਕੱਟਾ ਇਹ?
ਹਾਂ, ਰੱਖਿਆ ਘਰੇ।
ਠੀਕ ਆ। ਲਓ ਭਰਾ, ਆਹ ਕੱਟਾ ਕੱਟੀ ਹੈ ਵੀ?
ਹੈਂ, ਇਹ ਕੱਟੀ ਆ।
ਆਹ ਇਹ ਕੱਟੀ, ਉਹ ਕੱਟਾ, ਉਹ ਬੂਰਾ ਨਸਲ ਦਾ। ਲਓ ਭਰਾ,
ਨਾ ਨਹੀਂ, ਉਹ ਰੱਖਣਾ ਸ਼ੌਂਕੀ ਆ।
ਠੀਕ ਆ, ਠੀਕ ਆ। ਲਓ ਭਰਾ, ਗਾਂ ਬਾਈ ਕੋਲ।
ਲੈ ਇਹ ਨਹੀਂ ਇਹਦਾ ਕੋਈ, ਸਾਰਾ ਮਾਲ ਆਪਣਾ ਇਹੋ ਜਿਹਾ ਹੀ ਆ, ਓਲੇ ਦਾ ਹੱਥ ਵਾਲਾ।
ਠੀਕ ਆ, ਠੀਕ ਆ ਜੀ, ਠੀਕ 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 ਠੀਕ।
ਲੈ ਕੋਈ ਇਹ ਨਹੀਂ ਹੈਗਾ ਕੋਈ ਮਾਰ ਦੂ ਪਸ਼ੂ ਆਪਣਾ ਵੇਚਿਆ ਹੋਇਆ।
ਸਹੀ ਗੱਲ ਆ ਜੀ, ਸਹੀ ਗੱਲ ਆ।
ਲੈ ਲੈ ਬਣਾ ਲਾ ਸਮਾਰ ਕੇ।
ਠੀਕ ਹੈ ਜੀ, ਬਹੁਤ ਠੰਡੀਆਂ ਸੀਲ ਮੱਝਾਂ।
ਲੈ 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 ਸਾਰੇ ਨਾ ਬਣਾ ਲਾ।
ਠੀਕ ਹੈ ਜੀ, ਠੀਕ, ਠੀਕ ਹੈ ਜੀ।
ਲੈ ਇਹ ਆ ਚਾਹੇ ਬੁੜੀ ਨੂੰ ਮੈਸ ਦੇ ਦੀ।
ਲਓ ਜੀ, ਠੀਕ ਆ,
ਲੈ ਕੋਈ ਗੱਲ ਜੀ। ਲੈ ਲੈ ਇਹ ਕਰਮ ਵਾਲੀਆਂ ਸਾਰੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਲੈ ਲੈ ਆ ਲੈ
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਝੋਟੀ ਬਹੁਤ ਸੋਹਣੀ ਆ, ਥੋੜਾ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਆ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ। ਲਓ ਜੀ, ਠੀਕ ਹੈ ਜੀ। ਮਗਰ ਵੀ ਕੱਟੀ ਹੈ ਕਰਮਾਂ ਵਾਲੀ ਦੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.